ਜਿਹੜੀ ਜਰਸੀ ਵੇਖਣ ਡਏ ਜੇ, ਪੰਜਾਂ ਮਹੀਨਿਆਂ ਦੀ ਆ ਵੱਛੀ। ਇਹਨੂੰ ਰੂਲਾ ਚੋਕਰ ਦੇ ਕੇ, ਸਰ੍ਹੋਂ ਦਾ ਤੇਲ ਦੇ ਕੇ ਤੇ ਛੇ ਮਹੀਨਿਆਂ ਦੀ ਵੱਛੀ ਨੂੰ।
ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ Yashmehrok Farm ਤੇ। ਲੋ ਜੀ, ਸਫਾਈ ਸਫੂਈ ਹੋ ਕੇ ਕੰਮ ਮੁੱਕ ਗਿਆ। ਮਾਂਜਾ ਮੂੰਜਾ ਮਾਰ ਕੇ, ਟੋਇਆ ਪੂਰਾ ਸਾਫ਼ ਕਰਕੇ, ਆੜ ਥਾਣੀ ਪਾਣੀ ਕੱਢ ਕੇ ਤਾਜ਼ਾ ਪਾਣੀ ਭਰਿਆ ਜਾਣ ਦਿਆ। ਆਪਣਾ ਰਾਂਝਾ ਬਸ ਪੂਰਾ ਤੈਰਨ ਨੂੰ ਤਿਆਰ ਆ। ਸਭ ਤੋਂ ਵਧੀਆ ਖਾਣ ਪੀਣ ਦੇ ਨਾਲ ਨਾਲ ਇਹ ਪੂਲ ਬੜਾ ਜ਼ਰੂਰੀ ਆ ਮੱਝਾਂ ਵਾਸਤੇ। ਰਿਪੀਟਿੰਗ ਜਿਹੜੇ ਡੰਗਰ ਹੋ ਜਾਂਦੇ ਆ ਮੱਝਾਂ, ਉਹਨਾਂ ਵਾਸਤੇ ਤੇ ਪੂਰਾ ਹੀਰਾ ਹੀਰਾ। ਆਹ ਆਪਣਾ ਨਵਾਂ ਕੱਟਾ ਆਇਆ ਜੱਟ ਬੁੱਲ ਦਾ, ਆਪਣੀ ਪੰਜਵੇਂ ਛੇਵੇਂ ਮੈਂਹ ਆ।
ਸੂਈ ਆ ਐਤਕੀ।
ਉਹ 'ਤੇ ਆਪਾਂ ਜੱਟ ਬੁੱਲ ਦਾ ਸੀਮਨ ਕਰਾਇਆ ਸੀ ਡਾਕਟਰ ਦੇ ਕਹਿਣ ਤੇ, ਤੇ ਜੱਟ ਬੁੱਲ ਦਾ ਆਇਆ। ਉਹ ਰਾਵੀ ਦੀ ਮੱਝ ਆ, ਪਰ ਇਹ ਪਿਓਰ ਨੀਲੀ ਰਾਵੀ ਆਇਆ। ਮਾਂ ਦਾ ਰਿਕਾਰਡ ਹੀ ਬੜਾ ਵਧੀਆ ਤੇ ਗਾਂ ਪਿਓ ਦਾ ਰਿਕਾਰਡ ਹੀ ਵਧੀਆ ਸੀ। ਉਮੀਦਾਂ ਇੱਥੇ ਹੁਣ ਤਿਆਰ ਕਰਦੇ ਸੀ, ਸੇਵਾ ਸੁਵਾ ਕਰਦੇ ਆ। ਬਾਹਰ ਚੋਕਰ ਨੂੰ ਮੂੰਹ ਮਾਰਨ ਲੱਗ ਪਿਆ, ਅਜੇ ਵੀਹਾਂ ਦਿਨਾਂ ਦਾ ਏ। ਚੋਕਰ ਨੂੰ ਮੂੰਹ ਮਾਰਨ ਲੱਗ ਪਿਆ, ਬਸ ਪੰਜ ਐਮ ਐਲ ਵਾਈਟਾਮੈਚ ਤੇ ਸਰ੍ਹੋਂ ਦਾ ਤੇਲ ਦੇਣਾ ਚਾਲੂ ਕਰ ਦਿੰਦੇ। ਇਹ ਆਪਣੀਆਂ ਕੱਟੀਆਂ ਆ, ਪਹਿਲੀ ਪਹਿਲਾ ਕੱਟਾ ਜੇ, ਆ ਵੱਛੀ ਆ ਜਰਸੀ ਛੇ ਮਹੀਨੇ ਦੀ, ਪੰਜ ਮਹੀਨਿਆਂ ਦੀ ਗ੍ਰੇਡਨ, ਤੇ ਆ ਜਿਹੜੀ ਐਚ ਐਫ ਤੇ ਜਰਸੀ ਕ੍ਰੋਸ ਆ। ਇਹ ਆਪਣਾ ਕੱਟਾ, ਕੱਟੇ ਨੇ ਸਾਢੇ ਛੇ ਮਹੀਨਿਆਂ ਦਾ ਹੋ ਗਿਆ ਇਹ ਕੱਟਾ, ਠੀਕ ਹੈ ਜੀ। ਉਹ ਕੱਟੀ ਪੰਜਾਂ ਮਹੀਨਿਆਂ ਦੀ ਆ ਤੇ ਜਿਹੜੀ ਉਹ ਰਾਵੀ ਆ ਉਹ ਸੱਤਾਂ ਮਹੀਨਿਆਂ ਦੀ ਆ। ਉਹਦੀ ਥੋੜ੍ਹੀ ਮਾਂ ਦਾ ਕੱਦ ਕਾਠ ਛੋਟਾ ਸੀ, ਇਸ ਕਰਕੇ ਉਹਦਾ ਆਪਾਂ ਨੂੰ ਮੱਝ ਦੇ ਨਾਲ ਆਈ ਸੀ ਤੇ ਉਹਦਾ ਪਤਾ ਨਹੀਂ ਆਪਾਂ ਨੂੰ। ਦੱਸੋ ਜੀ, ਆਪਣੇ ਬੱਚੇ ਸੁੱਕੇ ਵੰਡ ਤੇ ਰੋਲਾ ਚੋਕਰ ਪਾ ਕੇ, ਨਾਲ ਸਰ੍ਹੋਂ ਦਾ ਤੇਲ ਵਾਈਟਾਮੈਚ ਪਾ ਕੇ ਤਿਆਰ ਕਰਨੇ ਆ। ਇਹ ਵੱਖਰੇ ਬੰਨੇ ਆ, ਇਹ ਵੱਖਰੀ ਬਰੀਡਿੰਗ ਇਹਨਾਂ ਦੀ ਵੱਖਰੀ ਹੁੰਦੀ ਹੈ। ਇਹਨਾਂ ਵੇਖਣਾ ਇਹਨਾਂ ਦਾ ਕੀ ਰਿਜ਼ਲਟ ਆਉਂਦਾ ਆਪਣਾ। ਇਹ ਆਪਣੀ ਜਰਸੀ ਪ੍ਰੀਤ
ਪ੍ਰੀਤ ਬੁੱਲ ਦੀ ਆ ਜਰਸੀ ਏ ਬੀ ਐਸ ਸੀਮਨ ਦੀ।
ਆਪਣੀਆਂ ਨਿੱਕੀਆਂ ਨਿੱਕੀਆਂ ਜਿਹੜੀਆਂ ਚੀਜ਼ਾਂ ਨਾ ਆਪਾਂ ਜਿਹੜੀਆਂ ਪੁਆਇੰਟ ਕਰਕੇ ਗਾਂਹ ਗਾਂਹ ਫਿਰ ਨੈਕਸਟ ਬਾਏ ਸਟੈਪ ਕਰਨੇ ਆ। ਹੋਰ ਬਰੀਡਿੰਗ ਬਣ ਗਈ ਆਪਾਂ, ਹੋਰ ਜਿਹੜੇ ਦੂਜੇ ਆ ਇਹ ਥੋੜ੍ਹੀ ਕ੍ਰੋਸ ਬਰੀਡਿੰਗ ਕਰਨੇ ਆ। ਜਿਹੜਾ ਝੋਟਾ ਵਾ ਨਾ, ਇਹ ਆਪਣੇ ਜਿਹੜਾ ਤੁਹਾਨੂੰ ਬਲੱਡ ਲਾਈਨ ਐਮ ਉਨੱਤੀ ਬਲੱਡ ਲਾਈਨ ਦੇ ਤੁਹਾਨੂੰ ਬੁੱਲ ਫੋਰ ਸੇਲ ਪਾਈ ਸੀ ਨਾ ਵੀਡੀਓ, ਉਹਦਾ ਬੱਚਾ। ਤੇ ਇਹਦੀ ਗਰੋਥ ਲਾ ਕੇ, ਦੀ ਹਿਸਾਬ ਲਾ ਕੇ ਵੇਖੋ ਉਹਦਾ ਬੱਚਾ ਕਿਹੋ ਜਿਹਾ ਹੈ। ਉਹਦੇ ਬੱਚੇ ਬਹੁਤ ਟੌਪ ਦੇ ਹੁੰਦੇ ਆ। ਆਪਾਂ ਉਹਦੀਆਂ ਝੋਟੀਆਂ ਵੀ ਆਈਆਂ ਵਾ, ਇੱਕ ਵਿਖਾਈ ਆ, ਬਾਕੀ ਆਪਣੇ ਦੂਜੇ ਫਾਰਮ 'ਤੇ ਬੱਚੀਆਂ ਵਾ। ਬਸ ਇਹੋ ਹੀ ਬਚਣੇ ਆ ਆਪਾਂ ਨੂੰ, ਬੱਚੇ ਹੀ ਬਚਣੇ ਆ ਜੋ ਆਪਾਂ ਇਹਨਾਂ ਦੀ ਬਰੀਡਿੰਗ ਗਾਂਹ ਬੈ ਵਧੀਆ ਵਧੀਆ ਕਰੀ ਆਉਂਦੇ ਆ। ਆਪਾਂ ਮੱਝਾਂ ਦੀ ਜ਼ਿਆਦਾ ਬਰੀਡਿੰਗ ਆ, ਗਾਵਾਂ ਦੀ ਘੱਟ ਆ, ਪਰ ਆਉਣ ਵਾਲੇ ਟਾਈਮ 'ਤੇ ਦੋਵਾਂ ਦੀ ਐਂਡਲੈਸ ਹੋਊਗੀ। ਲਾਈਕ ਕਮੈਂਟ ਜ਼ਰੂਰ ਕਰਨਾ। Thank you.